ਪਿੰਡ ਮਾਹਲ ਵਾਰਡ ਨੰਬਰ ਪਚਾਸੀ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬੀਬੀ ਮਨਮੀਤ ਕੌਰ ਅਤੇ ਰਾਵਲ ਮਾਹਲ ਐਮਐਲਏ ਹਲਕਾ ਅਟਾਰੀ ਜਸਵਿੰਦਰ ਸਿੰਘ ਰੰਧਾਵਾ ਦੀ ਅਗਵਾਈ ਹੇਠ ਬਿੱਟੂ ਕੋਹਾਲੀ ਤੇ ਬਿੱਟਾ ਮਾਹਲ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਲ ਅਤੇ ਇਸ ਮੌਕੇ ਐਮਐਲਏ ਜਸਵਿੰਦਰ ਸਿੰਘ ਰੰਧਾਵਾ ਵੱਲੋਂ ਸਰੋਪਿਆ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਉੱਥੇ ਹੀ ਬਿੱਟੂ ਕੋਹਾਲੀ ਤੇ ਬਿੱਟੂ ਮਾਹਲ ਨੇ ਕਿਹਾ ਕਿ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਬੀਬੀ ਮਨਮੀਤ ਕੌਰ ਨੂੰ ਭਾਰੀ ਵੋਟਾਂ ਪਾ ਕੇ ਵਾਰਡ ਨੰਬਰ ਪਚਾਸੀ ਵਿੱਚੋਂ ਜਿੱਤ ਪ੍ਰਾਪਤ ਕਰਾਵਾਂਗੇ।
ਯਾਦ ਰਹਿਣਾ ਹੀ ਭੁੱਲ ਗਿਆ, ਕਿਉਂਕਿ ਸਾਡਾ ਤੇ ਪੰਜ ਛੇ ਦਿਨ ਤੋਂ ਯਾਦ ਨਹੀਂ ਹੁੰਦਾ ਕਿ ਕਿਹੜੀ ਜਗ੍ਹਾ ਤੇ ਕਿੰਨੇ ਕੀਤੇ ਆ। ਇਹ ਦੋ ਜਿਹੜੇ ਮੇਰੇ ਸੱਜੇ ਤੇ ਖੱਬੇ ਆ, ਇਹ ਇਸ ਏਰੀਏ ਦੇ ਵੈਸੇ ਵੀ ਥੰਮ ਨੇ, ਠੀਕ ਹੈ ਜੀ, ਜਿਹਦੇ ਉੱਤੇ ਸਾਰਾ ਕੁਝ ਖੜਾ ਦਾਰੋਮਦਾਰ। ਇਹ ਲੀਡਰ ਆ ਸਾਡੇ, ਐਸ ਵਿੰਗ ਦੇ ਲੀਡਰ ਨੇ ਤੇ ਕਾਮਯਾਬ ਲੀਡਰ ਨੇ।
ਵੱਡੀ ਤਾਦਾਦ ਵਿੱਚ ਪਰਿਵਾਰ ਲੈ ਲੈ ਕੇ ਨਾਲ ਸ਼ਾਮਲ ਹੋਏ।
ਇਹ ਸਮਝੋ ਵੀ ਇਹਨਾਂ ਦੇ ਨਾਲ ਜਿੰਨਾ ਕੁਝ ਵੀ ਆ, ਉਹ ਸਾਰਾ ਆਪਣੇ ਨਾਲ ਹੈ। ਮੈਂ ਗਿਣਤੀ ਨਹੀਂ ਦੱਸ ਸਕਦਾ। ਇੱਕ ਦੱਸ ਸਕਦਾ ਕਿ ਅੱਜ ਮੈਂ ਜੱਜ ਕੀਤਾ ਕਿ ਮਾਲ ਜਿਹੜੇ ਰਾਵਲ ਜੀ ਨੇ, ਰਾਵਲਦੀਪ, ਇਹਨਾਂ ਦੇ ਮਿਸਸ ਜਿਹੜੇ ਕੈਂਡੀਡੇਟ ਨੇ ਮਨਮੀਤ ਕੌਰ, ਉਹਨਾਂ ਦੀ ਲਹਿਰ ਚੱਲ ਪਈ ਹੈ। ਹਰ ਇਲੈਕਸ਼ਨ ਵਿੱਚ ਲਹਿਰ ਦੀ ਬੜੀ ਜ਼ਰੂਰਤ ਹੁੰਦੀ ਹੈ। ਤੁਸੀਂ ਵੀ ਨੋਟ ਕਰੋਗੇ ਤੇ ਇੱਕ ਲਹਿਰ ਬਣ ਗਈ ਹੈ। ਜਿਨ੍ਹਾਂ ਨੇ ਬੜਾ ਅਡੰਬਰ ਜਿਹਾ ਰਚਿਆ ਸੀ ਨਾ ਜੀ, ਇਹ ਜੀ ਉਹ ਜੀ ਇਉਂ ਕਰ ਦਿਆਂਗੇ, ਇਹ ਸਭ ਐਸ ਵੇਲੇ ਥਿੜਕੇ ਪਏ ਆ, ਆਫਰਾਂ ਕਰਦੇ ਪਏ ਨੇ। ਜਿਹੜਾ ਸੁਣਿਆ ਸੀ ਨਾ ਵੀ ਉਹ ਆਫਰਾਂ ਕਰਦੇ ਆ ਵੀ ਆਹ ਲਓ ਜੀ, ਆਹ ਲੈ ਲਓ, ਹੁਣ ਉਹ ਆਫਰਾਂ ਇਹ ਕਰ ਰਹੇ ਵੀ ਇਹ ਲੈ ਲਓ ਸਾਡੇ ਕੋਲ ਤੇ ਆਹ ਲੈ ਲਓ। ਮਤਲਬ ਕਿਲੋ ਕਿਲੋ ਸੋਨੇ ਦੇ ਗਲ 'ਚ ਉਹ ਪਾਉਣ ਨੂੰ ਤਿਆਰ ਨੇ, ਹਾਰ ਕਹਿ ਲਓ ਜਾਂ ਉਹਨੂੰ ਜਿਹੜੇ ਪਹਿਲਾਂ ਪੈਂਦੇ ਤੇ ਕੈਂਠੇ ਕਹਿ ਲਓ।
ਹੁਣ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਹਰ ਜਗ੍ਹਾ ਹੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਉਹ ਉਸ ਪਾਰਟੀ ਨਾਲ ਜੁੜਨ ਜਿਹਦੇ ਨਾਲ ਸਰਕਾਰ ਹੈ। ਠੀਕ, ਜਿਹੜੇ ਰਾਵਲ ਨੇ ਉਹ ਆਮ ਆਦਮੀ ਪਾਰਟੀ ਦੇ ਮੈਂਬਰ ਨੇ, ਸਾਡੇ ਮੁੱਢਲੇ ਮੈਂਬਰ ਨੇ, ਉਹ ਸਾਡੇ ਮੈਂਬਰਾਂ ਦੇ ਨਾਲ ਨਾਲ ਸਾਡੇ ਕੈਂਡੀਡੇਟ ਜਿਹੜੇ ਆ ਉਹਨਾਂ ਦੇ ਹਸਬੈਂਡ ਵੀ ਨੇ, ਤੇ ਇਹਨਾਂ ਨਾਲ ਜੁੜੋ, ਆਮ ਆਦਮੀ ਪਾਰਟੀ ਝਾੜੂ ਵਾਲੀ ਪਾਰਟੀ ਨਾਲ ਜੁੜੋ, ਇਹਦੇ ਵਿੱਚ ਹੀ ਫਾਇਦਾ। ਦੂਸਰਾ, ਇਹ ਜਿੱਤਦੇ ਨੇ ਤੇ ਮੈਂ ਬੀਇੰਗ ਐਮ ਐਲ ਏ ਇਹਨਾਂ ਦੇ ਨਾਲ ਹੈ। ਜਦੋਂ ਇਹ ਜਿੱਤ ਜਾਂਦੇ ਆ ਤੇ ਮੈਂ ਵੀ ਯੋਗ ਹੋਵਾਂਗਾ ਇੱਕ ਜਿਹੜੇ ਕਾਉਂਸਲਰ ਬਣਦੇ ਆ ਉਹਦੇ, ਤੇ ਮੈਂ ਵੀ ਉਹਦਾ ਮੈਂਬਰ ਬਣ ਜਾਵਾਂਗਾ।
ਐਮਐਲਏ ਸਾਹਿਬ, ਜਿਹੜੇ ਤੁਹਾਡੇ ਦੋਵੇਂ ਹੀਰੇ ਆਜ਼ਾਦ ਪਾਰਟੀ ਦੇ ਚਲ ਗਏ ਸੀ, ਕੀ ਲੱਗਦਾ ਕਿ ਉਹਦੇ ਮਾਨ ਸਨਮਾਨ?
ਸਮਾਨ ਨਹੀਂ ਮਿਲਿਆ ਇਹਨਾਂ ਨੂੰ।
ਕਿਹੜੇ?
ਅੱਜ ਸੱਜੇ ਖੱਬੇ।
ਨਹੀਂ, ਇਹ ਤੇ ਆਏ ਹੀ ਅੱਜ, ਗਏ ਨਹੀਂ ਕਿਤੇ ਵੀ। ਇਹ ਤਾਂ ਪਹਿਲਾਂ ਤੋਂ ਇਹਨਾਂ ਨੂੰ ਸੁਣਿਆ ਸੁ- ਸੁਣਿਆ ਵੀ ਆ, ਇਹਨਾਂ ਕੋਲੋਂ ਹੀ ਸੁਣਿਆ, ਕਿਤੇ ਨਹੀਂ ਗਏ। ਇਹ ਇਹਨੇ ਇੱਕ ਪ੍ਰਚਾਰ ਹੁੰਦਾ, ਫਲਾਣਾ ਵੀ ਆ ਗਿਆ, ਫਲਾਣਾ ਵੀ ਆ ਗਿਆ, ਫਲਾਣਾ ਸਾਡੇ ਨਾਲ, ਫਲਾਣਾ ਸਾਡੇ ਨਾਲ। ਕਦੀ ਫੋਨ ਕੀਤੇ ਵੀ ਗੱਲਾਂ ਮੁੱਕੀਆਂ? ਇਹ ਤੁਸੀਂ ਅੰਦਰ ਹੋਵੋਗੇ, ਇਹ ਆਪਣੇ ਭੂਸ਼ਣ ਜੀ ਅੰਦਰ ਸੀਗੇ ਤੇ ਇਹਨਾਂ ਨੇ ਵੇਖ ਹੀ ਲਿਆ ਸੀਗਾ। ਇਹ ਤੇ ਫਲਾਣਾ ਵੀ ਨਾਲ ਆ ਜੀ, ਉਹ ਵੀ ਜੋੜ ਲਿਆ ਜੀ, ਉਹ ਵੀ ਜੋੜ ਲਿਆ, ਇਹ ਗੱਲਾਂ ਹੀ ਹੁੰਦੀਆਂ ਨੇ। ਜੁੜਦਾ ਉਹਦਾ ਜਦੋਂ ਬੰਦਾ ਆਪ ਬਾਂਹ ਖੜੀ ਕਰਕੇ ਕਹਿੰਦਾ ਕਿ ਮੈਂ ਕਿੱਥੇ ਖੜਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋ ਦਿਨ ਰਹਿ ਗਏ।
ਮੈਂ ਜੀ ਪਿੰਡ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਹੈ ਤੇ ਇਮਾਨਦਾਰੀ ਨਾਲ ਹੀ ਕੰਮ ਕਰਾਂਗਾ। ਗਾਂਹ ਵੀ ਸੇਵਾ, ਮੈਂ ਸੇਵਾ ਲਈ ਮਤਲਬ ਤੁਰਿਆ ਵੀ ਮੈਂ ਸੇਵਾ ਕਰਨ ਦੀ ਮੈਨੂੰ ਪੂਰੀ, ਜਿਹਨੂੰ ਕਹਿੰਦੇ ਨਾ ਵੀ ਪੂਰੀ ਮੇਰਾ ਚਾਅ ਆ ਵੀ ਮੈਂ ਸੇਵਾ ਕਰਾਂ ਪਿੰਡ ਦੀ। ਤੇ ਬਿੱਟੇ ਭਾਜੀ ਹੁਣਾਂ ਵੀ, ਇਹ ਵੀ ਮਤਲਬ ਰੱਬ ਰੂਪ ਮੰਨ- ਬੰਦੇ ਆ ਜੀ, ਰੱਬ ਨੂੰ ਮੰਨਣ ਵਾਲੇ ਬੰਦੇ ਆ। ਤੇ ਇਹਨਾਂ ਨੇ ਵੀ ਮਤਲਬ ਮੈਂ ਇਹਨਾਂ ਨੂੰ ਕੰਪੈਲ ਨਹੀਂ ਕੀਤਾ, ਇਹਨਾਂ ਨੇ ਮੈਨੂੰ ਕੰਪੈਲ ਕੀਤਾ ਜੀ ਵੀ ਮੈਨੂੰ ਰਾਵਲ ਜੀ ਤੁਹਾਡੇ ਕਿਰਦਾਰ ਵਧੀਆ ਲੱਗੇ ਆ ਤੇ ਮੈਂ ਤੁਹਾਡੇ ਨਾਲ ਆਉਣਾ ਚਾਹੁੰਦਾ। ਮੈਂ ਕਿਹਾ ਮੈਂ ਤਾਂ ਬਾਈ ਤੈਨੂੰ ਪਹਿਲਾਂ ਤਾਂ ਕਦੀ ਕਿਹਾ ਹੀ ਨਹੀਂ ਆ ਵੀ ਤੂੰ ਨਾ ਆਇਆ, ਤੇਰੇ ਲਈ ਮੈਂ ਕਿਹਾ ਸਦਾ ਹੀ ਦਰਵਾਜ਼ੇ ਖੁੱਲੇ ਆ ਵੀ ਸਾਰੇ ਜਿੰਨੀ ਸਾਡੀ ਵੜ- ਵਾਰਡ ਆ ਨਾ, ਸਾਰੀ ਵਾਰਡ ਲਈ ਦਰਵਾਜ਼ੇ ਖੁੱਲੇ ਆ। ਜਿਹਦਾ
ਲੱਗਦਾ ਸ਼ੁਰੂਆਤ ਹੋ ਗਈ ਅੱਜ ਬੰਦੇ ਸ਼ਾਮਲ ਹੋਣ ਦੀ?
ਸ਼ੁਰੂਆਤ ਜੀ ਇਹ ਤੇ ਹੋਈ ਜਾ ਰਹੀ ਆ ਜੀ। ਐਮਐਲਏ ਸਾਹਿਬ ਰੋਜ਼ ਤੁਸੀਂ ਸਾਡੇ ਨਾਲ ਡੋਰ ਟੂ ਡੋਰ ਵੀ ਕਰ ਰਹੇ ਹੋ, ਕਾਫੀ ਮੇਰਾ ਪਰਿਵਾਰ ਮੇਰੇ ਨਾਲ ਸ਼ਾਮਲ ਹੋ ਰਿਹਾ ਆ। ਮੈਂ ਬਹੁਤ ਬਹੁਤ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਬਿੱਟੂ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਵੀ ਜੋ ਇਹਨਾਂ ਨੇ ਦੱਸਿਆ ਵੀ ਪਿੰਡ ਵਿੱਚ ਇਹਨਾਂ ਨੇ ਕੰਮ ਕਰਵਾਏ ਆ ਜੀ, ਜ਼ਰੂਰ ਕਰਵਾਏ ਆ। ਮੈਂ ਸੱਚ ਦੇ ਨਾਲ ਖੜਾ ਆ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਆ ਜੀ। ਬਿੱਟੂ ਹੁਣਾਂ ਨੇ ਸਹੀ ਗੱਲ ਆ ਜੀ, ਬਿੱਟੂ ਜੀ ਹੁਣਾਂ ਨੇ ਪੂਰੇ ਕੰਮ ਕ- ਜੇ ਇਹਨਾਂ ਨੇ ਕਿਹਾ ਜੀ ਅਸੀਂ ਇੰਨੇ ਕਾਰਡ ਬਣਾਏ ਆ ਤੇ ਇਹਨਾਂ ਨੇ ਜ਼ਰੂਰ ਬਣਾਏ, ਪੈਨਸ਼ਨਾਂ ਲਗਵਾਈਆਂ, ਜ਼ਰੂਰ ਲਗਵਾਈਆਂ।
ਅੱਜ ਇਹਨਾਂ ਦੇ ਸ਼ਾਮਲ ਹੋਣ ਤੇ ਧੰਨਵਾਦ ਕਰਦੇ ਹੋ ਪਾਰਟੀ ਦਾ?
ਮੈਂ ਜੀ ਹਾਂਜੀ, ਇਹਨਾਂ ਦਾ ਤਾਂ ਮੈਂ ਬਹੁਤ ਬਹੁਤ ਦੋਵਾਂ ਦਾ ਧੰਨਵਾਦ ਵੀਰਾਂ ਦਾ ਕਰਦਾ ਵਾਂ। ਮੇਰੇ ਵੱਡੇ ਵੀਰ ਨੇ, ਮੈਂ ਜੇ ਅੱਜ ਮੇਰੇ ਨਾਲ ਖੜੇ ਆ ਤਾਂ ਮੈਂ ਇਹਨਾਂ ਲਈ ਸਾਰੀ ਜ਼ਿੰਦਗੀ ਖੜਾ, ਸਾਰੀ ਜ਼ਿੰਦਗੀ ਮੇਰੇ ਇਹਨਾਂ ਲਈ ਦਰਵਾਜ਼ੇ ਖੁੱਲੇ ਆ। ਇਹ ਮੈਨੂੰ ਰਾਤ ਵੀ ਆ ਕੇ ਆਵਾਜ਼ ਮਾਰਨਗੇ ਤੇ ਹਾਜ਼ਰ ਹਾਂ ਜੀ ਇਹਨਾਂ।
ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਦਾਸ ਬਲਜੀਤ ਸੰਧੂ ਬਿੱਟਾ ਮਾਲ, ਇਸ ਪਿੰਡ ਮਾਲ ਦਾ ਵਸਨੀਕ ਹਾਂ ਤੇ ਪੀਰ ਬਾਬਾ ਜਾਗਰਣ ਦਰਬਾਰ ਦਾ ਸੇਵਾਦਾਰ, ਆਪ ਸਭ ਨੂੰ ਪਤਾ ਹੈ। ਤੇ ਇਸ ਟਾਈਮ ਇਲੈਕਸ਼ਨ ਦਾ, ਵੋਟਾਂ ਦਾ ਦੌਰ ਚੱਲਦਾ ਪਿਆ ਬਹੁਤ ਜ਼ੋਰਾਂ ਸ਼ੋਰਾਂ ਤੇ। ਤੇ ਇਹ ਸਾਡੀ ਪਚਾਸੀ ਨੰਬਰ ਵਾਰਡ ਹੈ ਤੇ ਸਾਡਾ ਇਹ ਹਲਕਾ ਅਟਾਰੀ ਹੈ ਤੇ ਸਾਡੇ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ ਏਡੀ ਏਡੀ ਸਿਮਰਦਾਸ, ਜਿਨ੍ਹਾਂ ਦੇ ਸਹਿਯੋਗ ਸਦਕਾ ਸਾਡੇ ਇਸ ਪਿੰਡ ਮਾਲ ਦੇ ਵੀਰ ਰਾਹੁਲ ਵੀਰ ਜੀ ਨੂੰ ਇਹ ਟਿਕਟ ਨਵਾਜੀ ਗਈ ਹੈ ਭੈਣ ਮਨਮੀਤ ਜੀ ਵੱਲੋਂ, ਤੇ ਇਹਨਾਂ ਦੇ ਨਾਲ ਅਸੀਂ ਪੂਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਤੇ ਕੁਝ ਕਾਰਨਾਂ ਕਰਕੇ ਥੋੜ੍ਹਾ ਜਿਹਾ ਅੱਗੇ ਪਿੱਛੇ ਹੋ ਗਏ ਹਾਂ ਤੇ ਪਰ ਸਰਕਾਰ ਇਹਨਾਂ ਦੀ ਹੈ, ਕਿਉਂਕਿ ਇਸ ਟਾਈਮ ਰਾਹੁ ਰਾਹੁਲ ਵੀਰ ਦੇ ਨਾਲ ਸਰਕਾਰ ਹੈ ਤੇ ਜਿਹਦੇ ਨਾਲ ਸਰਕਾਰ ਹੋਵੇ ਤੇ ਤੁਹਾਨੂੰ ਪਤਾ ਵੀ ਉਹਦੇ ਸਾਰੇ ਕੰਮ ਵੀ ਹੁੰਦੇ ਆ ਤੇ ਉਹਦੇ ਜਿਹੜੇ ਰੁਕੇ ਹੋਏ ਕੋਈ ਵੀ ਭਾਵੇਂ ਮੁਸ਼ਕਲਾਂ ਜਾਂ ਮੁਸੀਬਤਾਂ ਵਾ, ਤੇ ਵੈਸੇ ਵੀ ਰਾਹੁਲ ਵੀਰ ਹਰ ਗਰੀਬ ਵਰਗ ਦੇ ਨਾਲ ਮਦਦ ਕਰਦਾ ਵਾ, ਸ਼ੁਰੂ ਤੋਂ ਵੇਖਿਆ ਵਾ।
ਕੀ ਲੱਗਦਾ ਹੁਣ ਪਾਰਟੀ ਨਾਲ ਪੂਰੇ ਡਟ ਕੇ ਖੜੇ ਹੋ?
ਹਾਂਜੀ ਮਹਾਰਾਜ, ਪੂਰੇ ਆਪਣੇ ਪਿੰਡ ਦੇ ਨਾਲ ਖੜ੍ਹੇ ਆ, ਰਾਹੁਲ ਵੀਰ ਦੇ ਨਾਲ ਖੜ੍ਹੇ ਆ।
ਇਹ ਤੇ ਨਹੀਂ ਹੋਊਗਾ ਵੀ ਅੱਜ ਸ਼ਾਮੀ ਇੱਧਰ ਜਾਂ ਸਵੇਰੇ ਦੂਸਰੀ ਪਾਰਟੀ ਹਾਰ ਚੁੱਕੇ ਪਾਏ ਹੋਣ?
ਨਹੀਂ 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 ਮਹਾਰਾਜ ਜੀ, ਆਪਾਂ ਤੇ ਜਿਹਦੇ ਨਾਲ ਖੜ੍ਹ ਕੇ ਖੜ੍ਹ ਗਏ। ਤੁਹਾਨੂੰ ਪਤਾ ਹੀ ਮੈਂ ਬੜੇ ਇਲੈਕਸ਼ਨ ਭੁਗਤਾਏ ਅੱਜ ਤੱਕ, ਬਾਕੀ ਜਿੱਥੇ ਆਪਾਂ ਨੂੰ ਆਵਾਜ਼ ਪੈ ਗਈ ਵੀ ਹਾਂ ਵੀ ਆਪਣੇ ਪਿੰਡ ਦਾ ਮਾਣ ਵਾਲੀ ਗੱਲ ਹੈ, ਤੇ ਇਸ ਵੇ- ਇਸ ਸਮੇਂ ਹੀ ਰਾਹੁਲ ਵੀਰ ਦੇ ਨਾਲ ਹੈ। ਮੇਰੇ ਨਾਲ ਨਹੀਂ ਜੀ, ਨਹੀਂ ਮਾਰਿਆ ਜੀ, ਨਹੀਂ ਮੌਕਾ ਮਿਲਦਾ, ਕਿਉਂਕਿ ਇਸ ਟਾਈਮ ਵੀਰ ਬਹੁਤ, ਮੈਂ ਇਕੱਲਾ ਨਹੀਂ, ਮੇਰੇ ਨਾਲ ਬਹੁਤ ਵੀਰ, ਬਿੱਟੂ ਖਵਾਲੀ ਜੀ ਤੇ ਅਮਨ ਜੀ ਤੇ ਆਪਣਾ ਬਲੇਵ ਬਲਦੇਵ ਵੀਰ, ਹੋਰ ਵਾਹਵਾ ਵੀਰ ਜੁੜੇ ਅੱਜ, ਅਨੋਖਾ ਵੀਰ ਤੇ ਹੋਰ ਵੀ ਹੋਰ ਵੀ ਆ ਰਹੇ ਥੋੜ੍ਹੇ ਜਿਹੇ, ਥੋੜ੍ਹੇ ਟਾਈਮ ਤੱਕ ਪਤਾ ਲੱਗ ਜਾਏਗਾ ਤੁਹਾਨੂੰ ਆਪਣੇ ਆਪ ਹੀ।
ਹੋਰ ਥਾਂ ਤੇ ਆਵਾਜ਼ ਨਹੀਂ ਪਾਊ ਕਿਤੇ?
ਵੱਧ ਤੋਂ ਵੱਧ ਜਦੋਂ ਜਿੱਧਰ ਅਸੀਂ ਚੱਲ ਗਏ, ਸਮਝੋ ਸਾਡੇ ਮਗਰ ਸਾਰੀ ਸਾਡੀ ਟੀਮ ਆ ਜਾਣੀ।
ਇੰਦਰ ਸਿੰਘ
ਮੰਚ।
ਜੋ ਤੁਸੀਂ ਮੂੰਹ 'ਚ ਪਾਉਣਾ ਚਾਹੁੰਦੇ ਹੋ, ਉਹ ਨਹੀਂ ਨਿਕਲਣਾ।
ਬਿੱਟੂ ਕਵਾਲੀ
ਹੂੰ
ਐਮਐਲਏ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਹਾਦਰ ਸਰਦਾਰ ਜਸਵਿੰਦਰ ਸਿੰਘ ਰਮਦਾਸ ਸਾਹਿਬ ਦੀ ਯੋਗ ਅਗਵਾਈ ਹੇਠ ਅੱਜ ਆਪਾਂ ਰਾਵਲਦੀਪ ਜੀ ਦੇ ਗ੍ਰਹਿ ਵਿਖੇ ਖਲੋਤੇ ਹਾਂ। ਤੁਹਾਨੂੰ ਪਤਾ ਲੱਗ ਹੀ ਚੁੱਕਾ ਕਿ ਜਿਹੜੀ ਵਾਰਡ ਨੰਬਰ ਪਚਾਸੀ ਦੀ ਜਿਹੜੀ ਚੋਣ ਮੁਹਿੰਮ ਹੈ, ਉਹਨੂੰ ਤਕੜਾ ਕਰਨ ਵਾਸਤੇ, ਵਧੀਆ ਬਣਾਉਣ ਵਾਸਤੇ ਤੇ ਜਿੱਤਣ ਵਾਸਤੇ ਰਣਨੀਤੀ ਜਿਹੜੀ ਆ ਐਮਐਲਏ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਉਹ ਬਣਾਈ ਗਈ ਹੈ। ਔਰ ਇੱਕੀ ਤਰੀਕ ਵਾਲੇ ਦਿਨ ਜਿਹੜੀ ਹੈ ਵੋਟ, ਉਹ ਸਾਡੇ ਕੈਂਡੀਡੇਟ ਜਿਹੜੇ ਹੈਗੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਕਾਮਯਾਬ ਕਰਕੇ ਐਮਐਲਏ ਸਾਹਿਬ ਉਹਨਾਂ ਦੀ ਝੋਲੀ ਦੇ ਵਿੱਚ ਜਿਹੜੀ ਸੀਟ ਹੈ, ਆਪਾਂ ਸਮੁੱਚੀ ਟੀਮ ਜਿਹੜੀ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗੇ। ਕਿਉਂਕਿ ਜਿੱਥੋਂ ਤੱਕ ਗੱਲ ਹੈਗੀ ਆ ਚੋਣ ਦੀ, ਵੋਟਾਂ ਦੀ, ਮੈਂ ਸਮਝਦਾ ਕਿ ਅੱਜ ਸਾਨੂੰ ਉਸ ਉਮੀਦਵਾਰ ਦਾ ਸਾਥ ਦੇਣਾ ਚਾਹੀਦਾ ਜਿਹੜਾ ਉਮੀਦਵਾਰ ਮੌਜੂਦਾ ਪਾਰਟੀ ਦੇ ਵੱਲੋਂ ਭੇਜਿਆ ਗਿਆ ਹੈ। ਮੌਜੂਦਾ ਸਰਕਾਰ ਦਾ, ਮੌਜੂਦਾ ਪਾਰਟੀ ਦਾ ਬੜਾ ਰੋਲ ਹੈ, ਕਿਉਂਕਿ ਇਹਦੇ ਵਿੱਚ ਇੱਕ ਬੜੀ ਮੇਜਰ ਜਿਹੜਾ ਪੁਆਇੰਟ ਹੈਗਾ ਉਹ ਹੈਗਾ ਵਿਕਾਸ ਦਾ। ਅਸੀਂ ਵਿਕਾਸ ਪੱਖੋਂ ਬਹੁਤ ਪਿੱਛੇ ਹੈਗੇ ਹਾਂ। ਆਮ ਆਦਮੀ ਪਾਰਟੀ ਦਾ ਜਿਹੜਾ ਟਾਈਮ ਥੋੜ੍ਹਾ ਹੈ, ਕੰਮ ਇਹਨਾਂ ਨੇ ਜ਼ਿਆਦਾ ਕੀਤੇ ਆ।
ਕੀ ਲੱਗਦਾ ਹੌਟ ਸੀਟ ਬਣੀ ਹੋਈ ਹੈ?
ਬਿਲਕੁਲ ਕੋਈ ਸ਼ੱਕ ਨਹੀਂ ਜੀ, ਇਹ ਆਪਾਂ ਚੁਣੌਤੀ ਕਹਿ ਸਕਦੇ ਹਾਂ। ਮੈਂ ਆਪਣੀ ਟੀਮ ਨੂੰ ਵੀ ਮੈਸੇਜ ਦੇਵਾਂਗਾ ਕਿ ਚੁਣੌਤੀਪੂਰਨ ਇੱਕ ਹੈਗਾ ਹੈ, ਆਪਾਂ ਇਹਨੂੰ ਹਲਕਾ ਨਾ ਲਈਏ, ਚੁਣੌਤੀ ਸਾਡੀ ਹੈਗੀ ਆ। ਬਾਕੀ ਸਾਡੀ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਕੰਮਾਂ ਨੂੰ ਵੋਟ ਜਿਹੜੀ ਪੈਣੀ ਹੈ।
ਮੁਕਾਬਲਾ ਕਿਹਦਾ ਰਾਵਲ ਦਾ?
ਮੁਕਾਬਲਾ ਵੇਖੋ, ਮੈਂ ਤੁਹਾਨੂੰ ਇੱਕੋ ਕਲੀਅਰ ਕਰਾਂਗਾ, ਸਾਡਾ ਮੁਕਾਬਲਾ ਕੋਈ ਨਹੀਂ ਹੈਗਾ, ਸਾਡਾ ਮੁਕਾਬਲਾ ਹੈਗਾ ਵਿਕਾਸ ਦਾ। ਅਸੀਂ ਜਿਹੜੀ ਵੋਟ ਹੈ ਉਹ ਅਸੀਂ ਵਿਕਾਸ ਦੇ ਨਾਂ 'ਤੇ ਲੈਣੀ ਹੈ। ਐਮਐਲਏ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਜਿਹੜੀ ਸਾਡੀ ਮੇਨ ਸਭ ਤੋਂ ਮੇਜਰ ਜਿਹੜੀ ਸਮੱਸਿਆ ਸੀ ਸਾਡੀ ਜਾਗੋਆਣਾ ਕਾਲੋਨੀ ਦੀ, ਉਹ ਸੜਕ ਦੀ ਸਮੱਸਿਆ ਹੈ ਕਿ ਸਾਡੀ ਸੜਕ ਕਿਸੇ ਵੀ ਪਾਰਟੀ ਨੇ, ਆਮ ਆਦਮੀ ਪਾਰਟੀ ਦੇ ਆਉਣ ਤੋਂ ਪਹਿਲਾਂ ਕਿਸੇ ਵੀ ਪਾਰਟੀ ਨੇ ਮੁੱਦਾ ਜਿਹੜਾ ਉਹ ਨਹੀਂ ਪਟਿਆ। ਤੇ ਜਦੋਂ ਸਾਡੇ ਐਮਐਲਏ ਸਾਹਿਬ ਸਰਦਾਰ ਜਸਵਿੰਦਰ ਸਿੰਘ ਰਮਦਾਸ ਸਾਹਿਬ ਜਦੋਂ ਬਣੇ ਨੇ, ਇਹਨਾਂ ਨੇ ਪਹਿਲ ਦੇ ਆਧਾਰ 'ਤੇ ਪ੍ਰਪੋਜ਼ਲ ਨੂੰ ਪੁੱਟ ਅਪ ਕੀਤਾ। ਉਹ ਜਿਹੜੀ ਪ੍ਰਪੋਜ਼ਲ ਪੁੱਟ ਅਪ ਹੋਈ ਹੈ ਤੇ ਜਾਗੋਆਣੇ ਤੋਂ ਲੈ ਕੇ ਐਂਡ ਤੱਕ ਜਿਹੜੀ ਸਾਡੀ ਸੜਕ ਹੈ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬਣੀ ਆ। ਉਹ ਸਾਡਾ ਮੇਨ ਸਾਡਾ ਮਾਹਲ ਪਿੰਡ ਦਾ ਮੇਜਰ ਮੁੱਦਾ ਸੀ ਜਿਹੜਾ ਇਹਨਾਂ ਨੇ ਪੱਟਿਆ, ਅਸੀਂ ਇਹਨਾਂ ਦੇ ਰਿਣੀ ਆ। ਰਹੀ ਰਹੀ ਗੱਲ ਜਿਹੜੀ ਤੁਸੀਂ ਚੁਣੌਤੀ ਦੀ ਗੱਲ ਕੀਤੀ ਹੈ, ਚੁਣੌਤੀਪੂਰਨ ਕੋਈ ਨਹੀਂ ਹੈਗਾ।
ਇਹੀ ਹੈ ਕਿ ਅਸੀਂ ਜਿਹੜਾ ਵੋਟ ਬੈਂਕ ਹੈ, ਜਿਹੜਾ ਜਿਹੜਾ ਸਾਡਾ ਵੋਟ ਹੈ, ਉਹ ਅਸੀਂ ਵਿਕਾਸ ਦੇ ਆਧਾਰ ਤੇ ਮਾਨ ਸਾਹਿਬ ਦੇ ਜਿਹੜੇ ਕੀਤੇ ਕੰਮ ਹੈ, ਅਸੀਂ ਉਹਨਾਂ ਨੂੰ ਘਰ ਘਰ ਲੈ ਕੇ ਜਾ ਰਹੇ ਹਾਂ।
ਅੱਜ ਕਿੰਨੇ ਪਰਿਵਾਰ ਸ਼ਾਮਲ ਹੋਏ ਆ?
ਮੈਂ ਤੇ ਆਲਰੇਡੀ ਇਹਨਾਂ ਦੇ ਨਾਲ ਹੀ ਅਟੈਚ ਹੈਗਾ। ਮੈਨੂੰ ਤੇ ਅੱਜ ਇਹਨਾਂ ਨੇ ਸਰੋਪਾ ਜ਼ਰੂਰ ਪਾਇਆ, ਮੇਰਾ ਮਾਨ ਸਨਮਾਨ ਕੀਤਾ। ਮੈਂ ਤੇ ਐਮਐਲਏ ਸਾਹਿਬ ਨੂੰ ਕਿਹਾ ਸੀ ਵੀ ਮੈਂ ਤੇ ਤੁਹਾਡੇ ਨਾਲ ਅੱਗੇ ਜੁੜਿਆ, ਮੈਂ ਪੁੱਛੋ ਅੱਗੇ ਮੈਂ ਇਹਨਾਂ ਦੇ ਸਰੋਪਾ ਪਵਾਇਆ ਹੈ। ਆਲਰੇਡੀ ਮੈਂ ਪਾਰਟੀ ਨਾਲ ਜੁੜਿਆ ਹੈਗਾ। ਬਾਕੀ ਰਹੀ ਗੱਲ ਜਿਹੜੀ ਇੱਧਰ ਉੱਧਰ ਜਾਣ ਦੀ, ਉਹ ਸਾਡੀ ਕੋਈ ਦੇਖੋ ਆਪਾਂ ਨਾ ਕਿਸੇ ਦਾ ਕੋਈ ਖਾਧਾ, ਨਾ ਅਸੀਂ ਪੀਤਾ, ਨਾ ਸਾਨੂੰ ਲੋੜ ਹੈ। ਮੈਂ ਬਿੱਟੂ ਆਪਣੀ ਅਗਵਾਈ ਇਕੱਲਾ ਦੇ ਸਕਦਾ।
ਸਰੋਪਾ ਤੁਸੀਂ ਅੱਜ ਵੀ ਇੱਥੋਂ ਪਾਇਆ ਕਿ ਜਾਂ ਹੋਰ ਵੀ ਕਿਸੇ ਪਾਰਟੀ ਦੇ ਲੋਕਾਂ ਪਾਇਆ?
ਨਹੀਂ, ਮੈਂ ਮਾਲ ਪਿੰਡ ਦਾ ਕੋਈ ਬੰਦਾ ਖੜਾ ਕਰਕੇ ਕਹਦੇ ਮੈਂ ਇੱਕ ਕੋਈ ਸਰੋਪਾ ਲਿਆਵੇ ਤੇ ਮਾਲ ਪਿੰਡ ਦਾ ਕੋਈ ਬੰਦਾ ਦੱਸ ਦੇ ਵੀ ਬਿੱਟੂ ਖਵਾਲੀ ਨੇ ਕੋਈ ਚੀਜ਼ ਦੀ ਮੰਗ ਕੀਤੀ ਹੋਵੇ, ਕੋਈ ਚੀਜ਼ ਲਈ ਹੋਵੇ। ਬਿੱਟੂ ਖਵਾਲੀ ਦਾ ਜਿਹੜਾ ਦਾਗ ਹੈ, ਜਿਹੜਾ ਅਕਸ਼ ਹੈ ਨਾ, ਬਿਲਕੁਲ ਬੇਦਾਗ ਆ। ਮੈਂ ਗਰਾਊਂਡ ਲੈਵਲ ਤੇ ਕੰਮ ਕੀਤੇ ਆ, ਮੇਰੇ ਕੰਮ ਬੋਲਦੇ ਆ।
ਰਾਵਲ ਨਾਲ ਖੜੇ ਹੋ ਮੋਢੇ ਤੇ ਮੋਢਾ ਲਗਾ ਕੇ?
ਮੈਂ ਬਿਲਕੁਲ ਰਾਵਲ ਭਾਈ ਨਾਲ ਖੜਾ ਜੀ। ਮੈਂ ਅੱਜ ਵੀ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਵੋਟ ਜਿਹੜੀ ਆ ਉਸ ਬੰਦੇ ਨੂੰ ਪਾਓ ਜਿਹੜੀ ਵੋਟ ਦਾ ਬੈਨੀਫਿਟ ਹੈ, ਜਿਹੜੀ ਸਰਕਾਰ ਚੱਲ ਰਹੀ ਹੈ। ਆਪਾਂ ਨੂੰ ਵੇਖੋ, ਸਰਕਾਰ ਨੇ ਸਾਨੂੰ ਉਮੀਦਵਾਰ ਦਿੱਤਾ, ਸਾਡੀ ਪਾਰਟੀ ਦਾ ਉਮੀਦਵਾਰ ਹੈ। ਐਮਐਲਏ ਸਾਹਿਬ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਆਪਾਂ ਐਮਐਲਏ ਸਾਹਿਬ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਕੰਮ ਕਰਨਾ ਹੈ ਔਰ ਇੱਥੋਂ ਜਿਹੜੀ ਅੱਛੀ ਜਿਹੜੀ ਆ ਉਹ ਸ਼ਾਨ ਦੇ ਨਾਲ ਸੀਟ ਜਿਹੜੀ ਜਿੱਤ ਕੇ ਆਪਾਂ ਐਮਐਲਏ ਸਾਹਿਬ ਦੀ ਝੋਲੀ ਦੇ ਵਿੱਚ ਪਾਉਣੀ ਆ। ਰਹੀ ਗੱਲ ਬਿੱਟੂ ਖਵਾਲੀ ਦੀ, ਬਿੱਟੂ ਖਵਾਲੀ ਦਾ ਅਕਸ਼ ਬਿਲਕੁਲ ਸਾਫ਼ ਆ। ਨਾ ਮੈਂ ਕੋਈ ਦੇਣਦਾਰੀਆਂ 'ਚ ਤੇ ਨਾ ਮੈਂ ਕੋਈ ਲੈਣਦਾਰੀ ਲੈਣਦਾਰੀਆਂ 'ਚ। ਮੇਰੀ ਜਿਹੜੀ ਗੱਲ ਹੈਗੀ ਛਵੀ, ਉਹ ਮੇਰੀ ਆਪਣੀ ਕੰਮ ਦੀ ਹੈਗੀ ਆ। ਮੇਰੇ ਕੰਮ ਬੋਲਦੇ ਆ, ਮੈਂ ਕੀਤੇ ਕੰਮ ਉਹ ਮੇਰੇ ਬੋਲਦੇ ਆ। ਮੈਂ ਇੱਥੇ ਜਿੰਨੀਆਂ ਮਾਲ ਪਿੰਡ ਦੀਆਂ ਪੈਨਸ਼ਨਾਂ ਬਿੱਟੂ ਖਵਾਲੀ ਨੇ ਲਈਆਂ, ਪੰਜ ਸੌ ਚਾਲੀ ਨੀਲੇ ਕਾਰਡ ਬਿੱਟੂ ਖਵਾਲੀ ਨੇ ਆਪਣੇ ਹੱਥੀਂ ਬਣਾਏ ਆ।
ਹਾਂਜੀ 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 ਬਣਾਏ ਆ।
ਆਹ ਮੌਜੂਦ ਹੈਗੇ ਨੇ, ਇਹਨਾਂ ਨੂੰ ਪੁੱਛ ਲਓ।
ਮੈਂ ਵੱਡੇ ਆ।
ਮੈਂ ਜੁੱਤੀਆਂ ਮੇਰੀਆਂ ਟੁੱਟ ਗਈਆਂ ਔਰ ਵਾਟਰ ਸਪਲਾਈ ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਵਾਟਰ ਸਪਲਾਈ ਮੈਂ ਪਵਾਈ, ਇੰਟਰਲੋਕਿੰਗ ਟਾਈਲਾਂ ਮੈਂ ਲਵਾਈਆਂ, ਸੀਵਰੇਜ ਮੈਂ ਪਵਾਏ, ਸਗਨ ਸਕੀਮਾਂ ਦੇ ਜਿਹੜੀਆਂ ਮੈਂ ਲੋਕਾਂ ਨੂੰ ਪੇਮੈਂਟ ਅੱਜ ਵੀ ਦਵਾ ਰਿਹਾ।
ਇਹ ਬਣਾਈ ਆ।
ਖਵਾਲੀ ਸਾਹਿਬ, ਅਸੀਂ ਦੇਖਿਆ ਵੀ ਜਿਵੇਂ ਲੋਕ ਕੱਪੜੇ ਬਦਲਦੇ ਨੇ ਤਾਂ ਲੀਡਰ ਬਦਲਦੇ।